ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਮਾਮਲਾ ਹੈ ਜੀ ਅੱਜ ਮੀਟਿੰਗ ਕੀਤੀ ਹੈ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ KKC ਵਿਭਾਗ ਕਾਂਗਰਸ ਪਾਰਟੀ ਅਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। 23 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਤੋ ਉਸ ਦਿਨ ਅਸੀਂ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਬੈਨਰ ਹੇਠ ਇੱਕ SC ਪੰਚਾਂ ਦਾ, ਸਰਪੰਚਾਂ ਦਾ ਅਧਿਕਾਰ ਪਛਾਣੋ ਤੇ ਸਨਮਾਨ ਬਹਾਲ ਕਰੋ ਸੰਮੇਲਨ ਕਰਨ ਜਾ ਰਹੇ ਹਾਂ। ਅੱਜ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨਾਂ ਦੇ ਨਾਲ ਪਹਿਲਾਂ ਵੀ ਮੀਟਿੰਗ ਹੋਈ ਹੈ ਤੇ ਡਿਸਕਸ ਕਰਨਾ ਸੀ ਕਿ ਸਾਰੇ ਮੈਂਬਰਾਂ ਨਾਲ, ਸਰਪੰਚਾਂ ਨਾਲ ਅਸੀਂ ਰਾਬਤਾ ਕਾਇਮ ਕੀਤਾ ਹੈ। ਤੋ ਉਸ ਰਾਬਤੇ ਦੇ ਮੁਤਾਬਕ ਕਾਫੀ ਚੰਗਾ ਰਿਸਪੌਂਸ ਹੈਗਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਸੰਮੇਲਨ ਤੇ ਅਧਿਕਾਰ ਪਛਾਣੋ ਸਨਮਾਨ ਬਹਾਲ ਕਰੋ ਕਰਨ ਦੀ ਲੋੜ ਕਿਉਂ ਪਈ? ਉਹ ਇਸ ਕਰਕੇ ਲੋੜ ਪਈ ਕਿ ਪਿਛਲੇ ਦਿਨੀਂ ਜਿਹੜੇ SC ਸਮਾਜ ਨਾਲ ਸੰਬੰਧਿਤ ਸਰਪੰਚ, ਪੰਚ ਜਾਂ ਕਿਸੇ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਲੋਕ ਹੈ ਜਾਂ ਮਨਰੇਗਾ ਸਕੀਮ ਦੇ ਤਹਿਤ ਕੋਈ ਅਗਵਾਈ ਕਰਨ ਵਾਲੇ ਸਾਡੇ ਸਮਾਜ ਨਾਲ ਸੰਬੰਧਿਤ ਲੋਕ ਹੈਗੇ ਆ, ਉਹਨਾਂ ਦੇ ਉੱਪਰ ਜਾਬਰਾਂ ਵੱਲੋਂ, ਜਾਤ ਹੰਕਾਰੀ ਲੋਕਾਂ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਪੰਜਾਬ ਦੀ ਸਰਕਾਰ ਦੇ ਇਸ਼ਾਰੇ ਤੇ ਜ਼ੁਲਮ ਢਾਇਆ ਜਾ ਰਿਹਾ। ਜੇ ਉਦਾਹਰਨ ਦੇ ਤੌਰ ਤੇ ਗੱਲ ਕਰ ਲਈਏ, ਚੰਦਭਾਨ ਪਿੰਡ ਦੇ ਸਰਪੰਚ ਕੁਲਦੀਪ, ਜਿਹੜਾ ਇੱਕ ਪੱਤਰਕਾਰ ਵੀ ਸੀਗਾ, ਗੋਰਾ ਮੱਤਾ ਇੱਕ ਮਜ਼ਦੂਰਾਂ ਦਾ ਆਗੂ ਹੈ, ਉਹਦੀ ਗੱਲ ਕਰ ਲਈਏ, ਦਾਨ ਸਿੰਘ ਵਾਲੇ ਪਿੰਡ ਦੀ ਗੱਲ ਕਰ ਲਈਏ, ਮਤਲਬ ਬਹੁਤ ਸਾਰੇ ਪਿੰਡ ਸੰਗਰੂਰ ਜ਼ਿਲ੍ਹੇ ਦੇ ਵਿੱਚ ਕੁਝ ਪਿੰਡ ਹੈਗੇ ਆ, ਅਲੱਗ-ਅਲੱਗ ਪੰਜਾਬ ਭਰ ਦੇ ਵਿੱਚੋਂ ਜੇ ਅਸੀਂ ਗਿਣੀਏ ਤੇ ਬਹੁਤ ਸਾਰੀ ਗਿਣਤੀ ਬਣਦੀ ਹੈ। ਤੋ ਅਸੀਂ ਇਸ ਚੀਜ਼ ਨੂੰ ਸੋਚਿਆ ਹੈ ਕਿ ਕੁਝ ਧਿਰਾਂ ਜਿਹੜੀਆਂ ਹੈਗੀਆਂ, ਉਹ SC ਸਮਾਜ ਦੇ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦੀਆਂ। ਤੋ ਇਸ ਲਈ ਉਹਨਾਂ ਨੂੰ, SC ਪੰਚਾਂ, ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਤੇ ਜਿਹੜੇ ਸਾਡੇ ਅਗਵਾਈ ਕਰਨ ਵਾਲੇ ਲੋਕ ਆ, ਉਹਨਾਂ ਨੂੰ ਇਕੱਤਰ ਕਰਕੇ ਉਹਨਾਂ ਦੇ ਅਧਿਕਾਰਾਂ ਦੀ ਪਛਾਣ ਕਰਾ ਕੇ ਉਹਨਾਂ ਨੂੰ ਸਨਮਾਨ ਬਹਾਲ ਕਰਾਉਣ ਦਾ ਕੰਮ ਕੀਤਾ ਜਾਵੇ। ਦੂਜੀ ਗੱਲ ਇਹ ਹੈ ਕਿ KKC ਵਿਭਾਗ ਕਾਂਗਰਸ ਪਾਰਟੀ ਦਾ ਜਿਹੜਾ, ਉਹਦਾ ਫੁੱਲ ਫਾਰਮ ਹੈਗੀ ਆ ਅਨਆਰਗੇਨਾਈਜ਼ਡ ਵਰਕਰ ਐਂਡ ਮਜ਼ਦੂਰ ਅਤੇ ਮੁਲਾਜ਼ਮ ਕਾਂਗਰਸ ਪੰਜਾਬ। ਇਹਦੇ ਵੱਲੋਂ ਇੱਕ ਸੰਮੇਲਨ ਦਿੱਲੀ ਦੇ ਵਿੱਚ ਕੀਤਾ, ਡਾਕਟਰ ਉਦਿਤ ਰਾਜ ਜੀ ਜਿਹੜੇ ਚੇਅਰਮੈਨ ਹੈਗੇ ਆ, ਉਹਨਾਂ ਦੀ ਅਗਵਾਈ 'ਚ ਕੀਤਾ ਜਾ ਰਿਹਾ ਹੈ 22 ਤਰੀਕ ਨੂੰ। ਤੇ ਉਸ ਸੰਮੇਲਨ ਦੇ ਵਿੱਚ ਵੀ ਪੰਜਾਬ ਤੋਂ ਲੋਕਾਂ ਨੇ ਜਾਣਾ ਹੈ, ਉਹਦੇ ਲਈ ਵੀ ਅਸੀਂ ਵਿਚਾਰ ਚਰਚਾ ਜਿਹੜੀ ਆ ਉਹ ਕਰਨੀ ਹੈ। ਤੇ KKC ਵਿਭਾਗ ਦੇ ਕੁਝ ਨਵੇਂ ਅਹੁਦੇਦਾਰ ਤੇ ਦਲਿਤ ਮਹਾਪੰਚਾਇਤ ਦੇ ਕੁਝ ਨਵੇਂ ਅਹੁਦੇਦਾਰਾਂ ਦੀ ਚੋਣ ਵੀ ਅੱਜ ਅਸੀਂ ਕਰਨ ਜਾ ਰਹੇ ਹਾਂ। ਇਹ ਸਾਡੀ ਅੱਜ ਦੀ ਮੀਟਿੰਗ ਦਾ ਜਿਹੜਾ ਇਹ ਮਕਸਦ ਹੈ। ਤੇ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਦਲਿਤ ਭਾਈਚਾਰੇ ਨੂੰ, ਐਸਸੀਬੀਸੀ ਸਮਾਜ ਨਾਲ ਸੰਬੰਧਿਤ ਪੰਚਾਂ ਨੂੰ, ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਜਾਂ ਕਿਸੇ ਵੀ ਫੋਰਮ ਤੇ ਕੰਮ ਕਰਨ ਵਾਲੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ 23 ਮਾਰਚ ਨੂੰ ਬਠਿੰਡਾ ਦੇ ਟੀਚਰ ਹੋਮ 'ਚ ਪਹੁੰਚ ਕੇ ਆਪਣੇ ਬੜਮੁੱਲੇ ਵਿਚਾਰ ਸਾਨੂੰ ਦੇਣ, ਤਾਂ ਜੋ ਪੰਜਾਬ ਦੇ ਵਿੱਚ 40% ਦਲਿਤ ਭਾਈਚਾਰੇ ਦੀ ਆਬਾਦੀ ਦੇ ਮਾਣ ਸਨਮਾਨ ਨੂੰ ਬਹਾਲ ਕਰਾਉਣ ਲਈ ਅਸੀਂ ਕੋਈ ਨਵਾਂ ਪ੍ਰੋਗਰਾਮ ਦੇ ਸਕੀਏ। ਪੰਜਾਬ ਦੀ ਦਲਿਤ ਵਿਰੋਧੀ ਸਰਕਾਰ ਨੂੰ ਤੇ ਦਲਿਤ ਵਿਰੋਧੀ ਪ੍ਰਸ਼ਾਸਨ ਨੂੰ ਤੇ ਜਾਤੀ ਹੰਕਾਰੀ ਲੋਕਾਂ ਨੂੰ ਅਸੀਂ ਕਿਸ ਤਰ੍ਹਾਂ ਦਲਿਤਾਂ ਦੇ ਉੱਪਰ ਜ਼ੁਲਮ ਕਰਨ ਤੋਂ ਰੋਕਣਾ ਹੈ, ਇਹ ਪ੍ਰੋਗਰਾਮ ਅਸੀਂ ਬਣਾ ਸਕੀਏ। ਤੇ ਮੈਂ ਅਪੀਲ ਕਰਦਾ ਕਿ ਆਓ 23 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਇਕੱਠੇ ਹੋ ਕੇ ਆਪਾਂ ਕੋਈ ਨਵਾਂ ਪ੍ਰੋਗਰਾਮ ਪੰਜਾਬ ਦੇ ਐਸਸੀਬੀਸੀ ਭਾਈਚਾਰੇ ਨੂੰ ਤੇ ਇਨਸਾਫ ਪਸੰਦ ਲੋਕਾਂ ਨੂੰ ਦੇਈਏ।